ਕੁ ਮਹੀਨੇ ਦਾ ਹੋ ਗਿਆ ਇਹ।
हाँ, तो पाँच छह बार तो इसको बनने चाहिए।
ਪਰ ਅਸੀਂ ਪਹਿਲੀ ਵਾਰੀ ਬਣਾਏ, ਉਹਨਾਂ ਨੇ ਭਾਵੇਂ ਬਣਾਏ ਹੁਣ ਇੱਕ ਅੱਧੀ ਵਾਰੀ।
ਉਹਨਾਂ ਨੇ ਬਣਾਏ ਹੋਣੇ ਓਏ।
ਬਸ ਆਖੇ ਲੱਗ ਜਾ ਅਰਜਨਾ, ਮਾਰ ਪੈ ਜਾਣੀ ਆ।
ਆਹ ਖੁਰੀ ਹੋ ਗਈ ਆਪਣੇ ਅਰਜਨ ਦੇ ਪੈਰ ਦੀ।
चार
ਕਿੰਨੇ ਇੰਚ? ਚਾਰ ਚਾਰ ਪਝੱਤਰ ਦੀ ਤੇ ਛੇ ਇੰਚ ਦੀ।
चार पचहत्तर। हाँ जी। छः वाली दही में।
ਵੇ ਬੱਚਾ।
ਨਹੀਂ ਠੀਕ ਘੋੜਾ ਉਹਦਾ ਬਹੁਤ ਦਵਾਈ ਦੂਈ ਦਿੰਦੇ ਰਹੇ ਨਾ ਇਹਨਾਂ ਨੂੰ, ਗੋਲੀ ਦਿੰਦੇ ਰਹੇ।
ਬਣ ਗਈ ਗੱਲ ਫਿਰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਬਣਾਵਾਂਗੇ ਆਪਣੇ ਘੋੜੇ ਦੇ ਪੈਰ ਅਰਜਨ ਦੇ। ਤੇ ਵਾਹਵਾ ਟਾਈਮ ਹੋ ਗਿਆ ਸੀ, ਬੰਦਾ ਆਉਂਦਾ ਨਹੀਂ। ਬੰਦੇ ਨੂੰ ਥੋੜਾ ਟਾਈਫਾਇਡ ਜਿਹਾ ਬੁਖਾਰ ਹੋ ਗਿਆ ਸੀ, ਤਾਂ ਅੱਜ ਆਇਆ ਵਾ, ਚੋੜੀ ਮਦਰੀ ਆ ਗਿਆ ਹੁਣ। ਤੇ ਹੁਣ ਉਹਨੇ ਆਉਣਾ ਵਾ ਆਪਣੇ ਇੱਥੇ ਬਣਾਉਣ ਬਣਾਊਗਾ ਪੈਰ ਆਪਣੇ ਘੋੜੇ ਦੇ। ਤੇ ਵੇਖਦੇ ਆ ਹਿਸਾਬ ਕਿਤਾਬ ਲਾ ਕੇ ਕੀ ਹਿਸਾਬ ਕਿਤਾਬ ਆ। ਆਏ ਤਾਂ ਉਦਾਂ ਥੋੜ੍ਹੇ ਜਿਹੇ ਖਰਾਬ ਹੀ ਪੈਰ ਪਹਿਲਾਂ, ਤੇ ਹੁਣ ਬਾਅਦਾਂ ਬੰਦੇ ਕਈ ਡਰਾਈ ਜਾਂਦੇ ਵਿੱਚੋਂ ਆਂਦੇ ਪਲਸਤਰ ਲਾਉਣਾ ਪੈਣਾ, ਉਹ ਕਰਨਾ ਪੈਣਾ। ਹੁਣ ਬੰਦਾ ਆਉਂਦਾ ਵਾ ਤੇ ਵੇਖਦੇ ਆ ਭਲਾ ਕੀ ਕਹਿੰਦਾ ਵਾ। ਬਾਕੀ ਵੇਖਦੇ ਆ ਘੋੜਾ ਕਿਤੇ ਤੰਗ ਤੁੰਗ ਕਿ ਨਹੀਂ ਕਰਦਾ।
ਹਾਂ।
ਅਜੇ ਅਗਲਾ ਪੈਰ ਹੀ ਬਣਾਉਂਦਾ ਜੇ ਆਇਆ ਹੀ ਆ ਬੰਦਾ। ਤਾਂ ਉਹ ਗਾੜੀ ਨਾ ਨੌ ਹੀ ਨਾ ਜਿਹੜਾ ਲਾ ਕੇ ਵੱਢ ਕੇ ਸੁੱਟਿਆ ਜਿਹੜਾ।
ਪਤਾ ਨਹੀਂ ਪੈਸੇ ਨਹੀਂ ਹੂੰ।
ਤੇ ਆਹ ਸੰਦ ਵਾ ਇਹਦੇ।
ਪਤਾ ਨਹੀਂ, ਉਹ ਕੁਛ ਨਹੀਂ ਆ।
ਤੇ ਆਹ ਇੱਕ ਜਗਾੜ ਜਿਹਾ ਪਿਆ ਬੁੱਲ ਵਾ। ਇਹ ਘੋੜਾ ਨਾ ਰੋਕ ਆਵੇ ਤੇ ਬੁੱਲ ਨੂੰ ਪਾ ਲਈਦਾ ਇਹਦੇ ਨੂੰ।
ਉਹ ਮੈਂ ਦੱਸ ਦਿੰਦਾ ਤੁਹਾਨੂੰ ਪੁੱਛ ਕੇ।
ਵਾਰੀ ਆ ਗਈ ਹੁਣ ਪਿਛਲੇ ਦੀ। ਖਰਾਬ ਜਿਹਾ ਹੋਇਆ ਹੋਇਆ ਉਹਦਾ ਪੈਰ ਤਾਂ ਨਹੀਂ?
हाँ जी।
ਖਰਾਬ ਨਹੀਂ ਹੋਇਆ ਪੈਰ, ਠੀਕ ਹੀ ਆ ਹੈ?
हाँ जी।
ਆ ਕਰ ਜਾ ਪੈਰ ਖੋਲ ਓਏ, ਘੋੜਾ ਉੱਚਾ ਕਰਨਾ ਗੰਡਾ ਆਪਣਾ।
हाँ जी, ठीक है, इतना पिछले सही है, आगे वाले थोड़े काम से।
ਠੀਕ ਆ। ਅਗਲਾ ਪੈਰ ਵੇਖ ਸਕਦੇ ਤੁਸੀਂ, ਉਹ ਬਣਾਤਾ ਵਾ।
ਸਾਢੇ ਤਿੰਨ ਐਰ
ਪਹਿਲਾਂ ਪਹਿਲਾਂ ਇਦਾਂ ਦਾ ਸੀ, ਪਹਿਲਾਂ ਉਦਾਂ ਦਾ ਸੀ।
ਦੂਜੇ ਪੈਰ ਦੀ ਗਮਸੀ ਵਿਖਾਲ ਦੇ ਉਹ
ਉਹ ਬੰਦੇ ਕਈ ਡਰਾਤਾ ਦੇ ਉਹ ਪਲਸਤਰ ਲਾਉਣਾ ਪੈਣਾ ਵਾ, ਪਰ ਗੱਲਬਾਤ ਬਣ ਗਈ ਉਦਾਂ ਐ ਵਧੀਆ ਬਣ ਗਿਆ ਪੈਰ।
ਇੱਕ ਵਾਰੀ ਫੇਰ ਚੱਲਾਂਗੇ, ਬਣ ਬਣ ਗਏ
ਪਰ ਇਹ ਉਦਾਂ ਦਾ ਸੀ, ਆ ਨਹੁੰ ਲਾ ਕੇ ਸੁੱਟਿਆ
ਮਗਰ।
ਆ, ਸੁੱਟਤਾ ਮਗਰਲਾ ਵੀ ਨਹੁੰ ਲਾ ਕੇ। ਹੁਣ ਕਰੂਗਾ ਹੌਲੀ ਹੌਲੀ ਪੈਰ ਸਾਫ਼। ਉਦਾਂ ਕਈ ਘੋੜੇ ਮਾਰਦੇ ਪਛਾੜੀਆਂ ਹੀ ਹਨਾ, ਉਹਨਾਂ ਨੂੰ ਪਾਉਣੀਆਂ ਪੈਂਦੇ। ਇਹ ਸੀਲ ਹੀ ਆ ਉਹਦਾ।
ਇਹਨੇ ਪਹਿਲੀ ਵੀ ਬਣਾਉਣੇ ਆ, ਕਰੂੰਗਾ ਤੰਗ ਪਰ
ਨਹੀਂ ਠੀਕ ਘੋੜਾ ਉਹਦਾ ਬਹੁਤ ਦਵਾਈ ਦੂਈ ਦਿੰਦੇ ਰਹੇ ਨਾ ਇਹਨਾਂ ਨੂੰ, ਗੋਲੀ ਦਿੰਦੇ ਰਹੇ।
ਬਣ ਗਈ ਗੱਲ ਫਿਰ।
ਉਹ ਨਹੀਂ ਹੈ ਇੱਥੇ ਘੋੜੇ
ਠੀਕ ਅੰਕਲ ਕਿਹਨੇ ਲਾਏ? ਠੀਕ ਕਿਹਨੇ ਲਾਏ?
ਠੀਕ ਹੈ, ਇਹਨੇ ਲੈ- ਲਾਏ ਗੁਰਜੰਟ ਦੇ ਨਾਲ ਆਉਂਦਾ ਰਿਹਾ ਖਬਰ।
ਸਾਲਿਆ ਘੋੜਾ ਥੋੜਾ ਬਿਮਾਰ ਜਿਹਾ ਰਿਹਾ, ਤੂੜੀ ਨਵੀਂ ਪਾਤੀ, ਪਤਾ ਨਹੀਂ ਲੱਗਾ।
ਆ ਵਾ
ਤੇ ਕੋਈ ਨਹੀਂ, ਮਹਾਰਾਜ ਕਰੂਗਾ ਆਪੇ ਕਿਰਪਾ।
ਬਰਫਾਂ ਦਾ ਫੇਰ ਕਰਨਾ ਬਰਫ ਫੇਰ ਉਹ ਲਿਆ ਕੇ ਇੱਥੇ।
ਕਿੱਥੇ ਆ ਗੁੰਮੀ ਜੀ ਬਣੀ ਜਿਹੜੀ
ਯਾਰ ਕਿ ਸ਼ਾਮਾਂ ਨੂੰ ਫੇਰ ਆ। ਆ ਵੀ ਉਧਰ ਵੀ ਆ।
ਫੇਰਦੇ ਕੋਈ ਨਹੀਂ ਬਰਫ ਤੇ
ਲਿਫਾਫੇ 'ਚ ਪਾ ਕੇ ਨਾ
ਲਿਫਾਫੇ 'ਚ ਪਾ ਕੇ ਫੇਰ ਦਾਂਗੇ।
ਘੜੀ ਕੁ ਪੰਜ ਜਿੱਦਾਂ ਪੰਦਰਾਂ ਵੀਹ ਮਿੰਟ ਲਾ ਤੇ ਏਦਾਂ।
ਮੁੱਲ ਪਾਤਾ ਭਾ ਤੂੰ ਟਾਈਮ ਲੇਟ ਕਰਨ ਦਾ ਹੈ।
हाँ जी।
ਮੁੱਲ ਪਾਤਾ ਜਿਹੜੀ ਤੇਰੀ ਵੇਟ ਕੀਤੀ ਆਪਾਂ ਇੰਨੀ।
ਕਿੱਥੋਂ ਆਇਆ ਤੂੰ?
जोधपुर से।
ਜੋਧਪੁਰ ਤੋਂ।
जैसे अभी इधर गुराया रहता हूँ।
ਇੱਥੇ ਕਿੱਥੇ ਰਹਿਣਾ ਗਰਾਇਆ?
हाँ जी।
ਜੋਧਪੁਰ ਮਾਲ ਹੀ ਲੈ ਆਉਣਾ ਮਾਸਾ ਤੂੰ ਹੈਂ?
हाँ, इधर ही रहता हूँ ना दो ढाई महीने।
ਉਧਰ ਨਹੀਂ ਆਣਾ?
उधर दो तीन महीने बाद जाते।
ਪੈਰ ਦੀ ਬਣਤਰ ਹੀ ਬਣ ਗਈ ਪਰਲੇ ਦੀ ਬਹੁਤ ਟੋਰੀ। ਮਗਰਲਾ ਰਹਿੰਦਾ ਵਾ ਬਣਾਉਣ ਵਾਲਾ, ਇੱਧਰਲਾ ਪਰਲਾ ਬਣਾਤਾ ਵਾ। ਬੱਲੀ ਵੀ ਆ ਗਿਆ ਹੈ, ਦੱਸਣਾ ਨਹੀਂ ਇਹਨੇ ਕੱਖ ਵੀ। ਖੁਰੀ ਖਾਰੀਆਂ ਨਹੀਂ ਲਾਉਣ ਦੀ ਲੋੜ ਹਨਾ ਬਾਬਾ ਜੀ ਅਜੇ?
ਇਹਨਾਂ ਹੱਲੇ ਨਹੀਂ
ਖੁਰੀਆਂ ਲਵਾਵਾਂਗੇ ਹਨਾ ਗਾਂਹ ਜਦੋਂ ਭਜਾਉਣਾ ਭਜਾਉਣਾ ਜੋ ਸੜਕ ਤੇ।
ਇਹਨਾਂ ਨੇ ਆਪੇ ਦੱਸ ਦੇਣਾ ਇਹਨਾਂ ਨੇ ਜਦੋਂ ਲਾਉਣ ਦੀ ਲੋੜ ਹੋਈ।
ਹੁਣ ਤਿੰਨਾਂ ਮਹੀਨਿਆਂ ਬਾਅਦ ਕਰਾਉਣੇ ਫੇਰ
ਤਿੰਨਾਂ ਸਾਢੇ ਤਿੰਨਾਂ ਬਾਅਦ ਬਣਾ ਦੇਣਾ।
ਆਪਣੇ ਆਪ ਆਜੂ ਹਨਾ ਹੁਣ ਇਹ।
ਆਪੇ ਆ ਜਾਣਾ ਆਪਣੇ ਆਪ ਆ ਜਾਣਾ।
ਆਉਣਾ ਹੀ ਜੇ ਉਧਰੋਂ ਹੀ ਫੇਰ ਇੱਧਰ ਲੈ ਆਵਾਂਗੇ, ਕਿਉਂ ਉਸਤਾਦ ਜੀ?
हाँ जी।
ਤੁਸੀਂ ਕਿੰਨੀ ਘਾਰੀ ਬਣਾਉਣੀ ਆਪਣੇ ਘੋੜੇ ਦੇ ਪੈਰ?
ਥੋੜੀ ਜਿਹਾ ਪੰਜ ਦੀ ਬਣੀ ਬਣਾਈ ਹੋਣੀ।
ਖੁਰੀ ਕਿੰਨਾ ਨੰਬਰ ਲੱਗਦੀ ਇਹਨੂੰ? ਲੱਗ ਗਈ ਛੇ ਨੰਬਰ?
ਪਤਾ ਨੀ ਕਿੰਨੇ ਨੰਬਰ ਲੱਗੀ।
पाँच पच्चीस।
ਪੰਜ ਪੰਜੀ? ਉਹ ਖਲੀ ਬਾਸਾਂ ਨੂੰ ਲੱਗਦੀ ਸਾਲੇ ਨੂੰ ਛੇ ਨੰਬਰ।
ਉਹ ਮੱਝੂ ਕੇ ਨਾ।
ਉਹ ਭੈਣ ਬਹੁਤ ਤਗੜਾ ਘੋੜਾ ਨਾ, ਘੋੜਾ ਘੜਾ ਸੀਲ ਹੁੰਦਾ ਐ, ਤੜਫਣ ਨਹੀਂ ਡਿਆ ਜਾਏ ਤੜਫਦੇ ਹਨਾ ਕਈ ਘੋੜੇ, ਪਛਾੜੀਆਂ ਨਹੀਂ ਪਈਆਂ।
टाइम का बोले, कितने टाइम का है?
ਇਹ ਪੰਦਰਾਂ ਕੁ ਮਹੀਨੇ ਦਾ ਹੋਣਾ।
ਉਦੋਂ ਚਾਹਾਂਗੇ ਮਹੀਨੇ ਦਾ ਤਾਂ ਪੰਦਰਾਂ ਕੁ ਮਹੀਨੇ ਦਾ ਹੋ ਗਿਆ ਇਹ।
हाँ, तो पाँच छः बार तो इसको बढ़ने चाहिए।
ਪਰ ਅਸੀਂ ਪਹਿਲੀ ਵਾਰੀ ਬਣਾਏ, ਉਹਨਾਂ ਨੇ ਭਾਵੇਂ ਬਣਾਏ ਹੁਣ ਇੱਕ ਅੱਧੀ ਵਾਰੀ।
ਉਹਨਾਂ ਨੇ ਬਣਾਏ ਹੋਣੇ ਓਏ।
ਬਸ ਆਖੇ ਲੱਗ ਜਾ ਅਰਜਨਾ, ਮਾਰ ਪੈ ਜਾਣੀ ਆ, ਲੱਤ ਚੁੱਕਦਾ।
ਡਾਲਾ ਡਾਲਾ ਲੱਤ ਵਿੱਚ ਸਕੰਜੇ ਜੇ ਦੇ। ਚੱਲ ਪੈਰ ਪੂਰ ਸਾਫ ਹੁੰਦਾ, ਇੰਨੇ ਗੰਦੇ ਕਿ ਨਹੀਂ ਹੋਏ
ਹਾਂਜੀ।
ਪੈਰ ਪੂਰ ਸਾਫ ਹੋਣਾ ਉਹਦਾ।
ਕਿਸੇ ਵੇਲੇ ਲਿੱਦ ਨੂੰ ਮੂੰਹ ਮਾਰ ਦਿੰਦਾ, ਇਹਦਾ ਕੀ ਇਲਾਜ ਕਰੀਏ?
ਕਰਦੇ ਆ।
ਹੂੰ।
ਬੱਲੀ ਪੂਰੇ ਧਿਆਨ ਨਾਲ ਵੇਖਣ ਦੇ, ਅਗਲੀ ਵਾਰੀ ਮੈਨੂੰ ਜ਼ਿਆਦਾ ਇੰਨੇ ਬਣਾ ਦੇਣੇ ਆ। ਉਹ ਬੱਲੀ ਇਹਨੂੰ ਸੁਣ ਨਹੀਂ ਰਿਹਾ ਵਿਚਾਰੇ ਨੂੰ। ਬੱਲੀ ਨੇ ਪੂਰੀ ਨਿਗਾਹ ਟਿਕਾਈ ਹੈ। ਆਹ ਨਿਕਲਿਆ ਨਹੁੰ ਵਧੀਆ ਜ਼ਿਆਦਾ ਐ ਪੂਰਾ ਗੋਲ ਜਿਹਾ ਨਿਕਲਿਆ, ਗੱਲਬਾਤ ਬਣਾਤੀ ਉਹਨਾਂ ਨਹੁੰ। ਆਹ ਖੁਰੀ ਹੋ ਗਈ ਆਪਣੇ ਅਰਜਨ ਦੇ ਪੈਰ ਦੀ।
चार पचहत्तर।
ਕਿੰਨੇ ਇੰਚ? ਚਾਰ ਚਾਰ ਪਝੱਤਰ ਦੀ ਤੇ ਛੇ ਇੰਚ ਦੀ।
चार पचहत्तर। हाँ जी। छः वाली दही में।
ਵੇ ਬੱਚਾ ਵਾ ਪਿਆ ਵਾ, ਤਗੜੀ ਹੋ ਗਈ ਹਨਾ ਭਾਈ। ਇਹ ਤਾਂ ਪੱਕੇ ਪੁੱਕੇ ਥਾਂ ਤੇ ਆ ਹਨਾ।
हाँ जी, पक्के।
ਪਰ ਪੈਰ ਆ ਨਹੁੰ ਨਾ ਵਧੇ ਇਹਦੇ ਆੜੇ। ਹੁਣ ਤਾਂ ਐ ਵੇਖੋ ਫੱਬਣ ਡਿਆ ਪਿਆ ਪੂਰਾ ਐ, ਗਾੜੀ ਵੀ ਪਿਛਾੜੀ ਵੀ ਐ ਵਧੀਆ ਲੱਗਣ ਡਿਆ। ਹਾਂ ਕਿੱਦਾਂ ਸੈੱਟ ਆ ਕੰਮ ਕਿੱਦਾਂ? ਹੁਣ ਤਾਂ ਐਂ ਲੱਗਣ ਡਿਆ ਪਿਆ ਵਧੀਆ, ਉੱਚਾ ਜਿਹਾ ਲੱਗਣ ਡਿਆ ਪਿਆ। ਵੇਖੋ ਅਜੇ ਆਂਦਾ ਭਾਊ ਆਂਦਾ ਇੱਕ ਅੱਧਾ ਦਿਨ ਇੱਦਾਂ ਹੀ ਰਹਿਣਾ ਇਹਨੇ, ਮਤਲਬ ਕਿ ਅਜੇ ਅਜੇ ਹੋਰ ਉੱਚੇ ਕਰ ਲੈਣੀਆਂ ਜਿਹੜੇ ਖੁੱਚ ਜਿਹੇ ਆੜੇ ਆੜੇ ਖੁੱਚ ਜੇ ਦਿਖਦੇ।